ਹਾਂਜੀ ਵੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਆਪਣੇ YouTube channel ਤੇ, Facebook ਤੇ। ਕਿਸੇ ਵੀ ਪਸ਼ੂ ਦੀ ਆਪਣੀ ਦੀ ਐਡ ਕਰਵਾਉਣੀ ਹੋ, ਆਪਣੇ ਨਾਲ ਗੱਲਬਾਤ ਕਰ ਸਕਦੇ ਆ। ਅੱਜ ਆਪਾਂ ਖੜੇ ਆ ਛੋਟਾ ਘੋਲੀਆ ਦੇ ਵਿੱਚ ਤੇ ਬਾਈ ਨਾਲ ਪੂਰੀ ਗੱਲਬਾਤ ਕਰਾਉਨੇ ਆ। ਬਾਈ ਕੋਲੇ ਇੱਕ ਗਾਂ ਏ, ਠੀਕ ਆ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ।
ਕਿੰਨਵੇਂ ਸੂਏ ਆ ਬਾਈ?
ਇਹ ਵੀਰੇ ਤੀਜੇ ਸੂਏ।
ਤੀਜੇ ਸੂਏ ਆ, ਚੰਗੀ ਕੁਆਲਿਟੀ ਦੀ ਗਾਂ ਏ।
ਹਾਂ, ਵਧੀਆ।
ਤੇ ਕਿੰਨੇ ਲੀਟਰ ਦੁੱਧ ਥੱਲੇ ਆ ਬਾਈ ਇਹ?
ਇਹਦੇ ਪਿਛਲੇ ਸੂਏ ਆਪਾਂ ਸਾਢੇ ਤੇਈ ਚੌਵੀ ਕਿਲੋ ਦੁੱਧ ਚੋਇਆ।
ਓਕੇ, ਪਿਛਲੇ ਸੂਏ। ਤੇ ਮਤਲਬ ਹੁਣ ਕਿੰਨੇ ਦਿਨਾਂ ਤੇ ਇਹ ਸੂਣ ਵਾਲੀ ਆ?
ਇਹ ਪੱਚੀ ਦਿਨ ਦੀ ਬਾਕੀ ਹੈ।
ਪੱਚੀ ਦਿਨ ਦੀ ਬਾਕੀ ਆ। ਚਾਰੇ ਥਣ ਓਕੇ ਆ ਜੀ, ਪੂਰਾ ਜਾਨਵਰ ਚੰਗਾ ਏ, ਚੰਗੀ ਕੁਆਲਿਟੀ ਦੀ ਗਾਂ ਏ। ਦੇਖ ਸਕਦੇ ਤੁਸੀਂ, ਮਤਲਬ ਥੋੜੇ ਦਿਨ ਥੋੜੇ ਦਿਨ ਲੈਂਦੀ ਆ ਸੂਣ ਚ ਨਾ, ਪੱਚੀ ਦਿਨ ਲੈਂਦੀ ਆ, ਮਤਲਬ ਮਹੀਨੇ ਤੋਂ ਵੀ ਪੰਜ ਦਿਨ ਘੱਟ ਆ।
ਪੱਚੀ ਦਿਨ ਲਈ। ਅਜੇ ਆ ਢਿੱਲਾਂ ਢੁੱਲਾਂ ਕੱਢ ਕੇ ਸੂਣਾ ਇਹਨੇ।
ਓਕੇ ਜੀ, ਹੁਣ
ਬਹੁਤ ਠੰਡੀ ਸੀਲ ਆ, ਜਿਵੇਂ ਮਰਜ਼ੀ ਕੋਈ ਥੱਲੇ ਬੈਠੀ ਆ ਬੱਚਾ ਥੱਲੇ ਥੱਲੇ
ਦੇਖ ਸਕਦੇ ਆ ਜੀ ਤੁਸੀਂ, ਸੀਲ ਗਾਂ ਏ ਪੂਰੀ, ਆਏ ਨਹੀਂ ਕੋਈ ਮਤਲਬ ਆਪਾਂ ਕਹਿ ਦੇ ਕਿ ਛੜ ਵਗੈਰਾ ਮਾਰਦੀ ਆ। ਦੇਖ ਸਕਦੇ ਤੁਸੀਂ ਤੇ ਬਾਈ ਨਾਲ ਗੱਲਬਾਤ ਕਰ ਸਕਦੇ। ਨੰਬਰ ਕਿੰਨਾ ਬਾਈ ਜੀ?
ਅਠਾਨਵੇਂ ਇੱਕ ਤਰਤਾਲੀ ਚੁਹੱਤਰ ਚਾਰ ਉਨਤਾਲੀ।
ਓਕੇ, ਇਸ ਨੰਬਰ ਤੇ ਬਾਈ ਨਾਲ ਗੱਲਬਾਤ ਕਰ ਸਕਦੇ। ਘੋਲੀਆ ਖੁਰਦ ਪਿੰਡ ਆ ਬਾਈ ਦਾ। ਵੀਡੀਓ ਸ਼ੇਅਰ ਕਰ ਦਿਓ ਜੀ।